Canada ਦੀ ਸਿਆਸਤ ਵਿੱਚ ਵੱਡੇ ਉਥਲ-ਪੁਥਲ ਦੇ ਸਿੱਧੇ ਸੰਕੇਤ ਨਜ਼ਰ ਆਉਣ ਲੱਗੇ ਹਨ। ਕੈਨੇਡੀਅਨ ਪ੍ਰਧਾਨ ਮੰਤਰੀ justin trudeau ਨੂੰ ਬੁੱਧਵਾਰ ਨੂੰ ਅਚਾਨਕ ਵੱਡਾ ਝਟਕਾ ਲੱਗਾ, ਜਦੋਂ ਉਹਨਾਂ ਦੀ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਸੱਤਾ ਵਿੱਚ ਰੱਖਣ ਵਿੱਚ ਮਦਦ ਕਰਨ ਵਾਲੀ ਛੋਟੀ ਸਿਆਸੀ ਪਾਰਟੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ। ਨਿਊ ਡੈਮੋਕ੍ਰੈਟਿਕ ਪਾਰਟੀ NDP ਦੇ ਆਗੂ Jagmeet Singh ਦੇ ਐਲਾਨ ਦਾ ਇਹ ਮਤਲਬ ਨਹੀਂ ਕਿ ਟਰੂਡੋ ਨੂੰ ਅਹੁਦਾ ਛੱਡਣ ਅਤੇ ਨਵੀਆਂ ਚੋਣਾਂ ਬੁਲਾਉਣ ਦੇ ਤੁਰੰਤ ਖਤਰੇ ਵਿੱਚ ਆਉਣਾ ਪਵੇਗਾ, ਪਰ ਫਿਲਹਾਲ NDP ਦੇ ਇਸ ਐਲਾਨ ਨੇ ਟਰੂਡੋ ਦੀ ਮੁਸ਼ਕਲ ਜ਼ਰੂਰ ਵਧਾ ਦਿੱਤੀ ਹੈ।
In the next federal election, Canadians will choose between Pierre Poilievre's callous cuts or hope. Hope that when we stand united, we win. That Canada's middle class will once again thrive together. In Canada, we take care of our neighbours. That's who we are. I've embraced that value my whole life. I'm running for Prime Minister because together we can and will stop Conservative cuts. We can deliver relief and restore hope, fix healthcare, build homes you can afford, stop price gouging.
ਹਾਲਾਂਕਿ ਜੇਕਰ ਉਸਨੇ ਬਜਟ ਪਾਸ ਕਰਨਾ ਹੈ ਅਤੇ ਭਰੋਸੇ ਦੇ ਵੋਟ ਨੂੰ ਕਾਇਮ ਰੱਖਣਾ ਹੈ, ਤਾਂ ਉਸ ਨੂੰ ਹਾਊਸ ਆਫ ਕਾਮਨਜ਼ ਦੇ ਚੈਂਬਰ ਵਿੱਚ ਵਿਰੋਧੀ ਧਿਰ ਦੇ ਹੋਰ ਵਿਧਾਇਕਾਂ ਤੋਂ ਸਮਰਥਨ ਹਾਸਲ ਕਰਨਾ ਹੋਵੇਗਾ ਅਤੇ justin trudeau ਤੇ ਵਿਰੋਧੀ ਕੰਜ਼ਰਵੇਟਿਵਾਂ ਦਾ ਮੁਕਾਬਲਾ ਕਰਨ ਦੇ ਯੋਗ ਨਾ ਹੋਣ ਦਾ ਦੋਸ਼ ਲਗਾਇਆ, ਜੋ ਪੋਲ ਦਰਸਾਉਂਦੇ ਹਨ ਕਿ ਉਹ ਆਸਾਨੀ ਨਾਲ ਇੱਕ ਚੋਣ ਜਿੱਤਣ ਲਈ ਤਿਆਰ ਹਨ ਜੋ ਅਕਤੂਬਰ 2025 ਦੇ ਅੰਤ ਤੱਕ ਹੋਣੀ ਚਾਹੀਦੀ ਹੈ। Jagmeet Singh ਨੇ ਕਿਹਾ ਕਿ ਲਿਬਰਲ ਬਹੁਤ ਕਮਜ਼ੋਰ, ਬਹੁਤ ਸਵਾਰਥੀ ਅਤੇ ਲੋਕਾਂ ਲਈ ਲੜਨ ਲਈ ਕਾਰਪੋਰੇਟ ਹਿੱਤਾਂ ਲਈ ਬਹੁਤ ਸਮਰਪਿਤ ਹਨ। ਉਹ ਤਬਦੀਲੀ ਨਹੀਂ ਹੋ ਸਕਦੇ, ਉਹ ਉਮੀਦ ਨੂੰ ਬਹਾਲ ਨਹੀਂ ਕਰ ਸਕਦੇ।
Canadians are fighting a battle, a battle for the future of the middle class. Justin Trudeau has proven again and again he will always cave to corporate greed. The Liberals have let people down. They don't deserve another chance. There is an even bigger battle ahead. The threat of Pierre Poilievre and Conservative cuts from workers, from retirees, from young people, from patients, from families. He will cut in order to give more to big corporations and wealthy CEOs. The fact is, the Liberals are too weak, too selfish, and too beholden to corporate interests to fight for people.
Justin Trudeau ਨੇ ਪਹਿਲੀ ਵਾਰ ਨਵੰਬਰ 2015 ਵਿੱਚ PM ਦਾ ਅਹੁਦਾ ਸਾਂਭਿਆ ਸੀ। Justin trudeau ਦੇ ਸਹਿਯੋਗੀ ਨੇ NDP ਦੇ ਐਲਾਨ ਤੋਂ ਪਹਿਲਾਂ ਬੋਲਦੇ ਹੋਏ ਕਿਹਾ ਕਿ ਇਹ ਹੋਵੇਗਾ ਸ਼ਰਮ ਦੀ ਗੱਲ ਹੈ ਜੇਕਰ ਉਹਨਾਂ ਦੀ ਆਪਣੀ ਕਮਜ਼ੋਰੀ ਅਤੇ ਨਿਰਾਸ਼ਾ ਉਹਨਾਂ ਨੂੰ ਇੱਕ ਪ੍ਰਗਤੀਸ਼ੀਲ ਸਮਝੌਤੇ ਤੋਂ ਦੂਰ ਕਰਨ ਦਾ ਕਾਰਨ ਬਣੀ ਜੋ ਕੈਨੇਡੀਅਨ ਲਈ ਪ੍ਰਦਾਨ ਕਰ ਰਹੇ ਹਨ। ਮਾਰਚ 2022 ਵਿੱਚ ਦੋਵਾਂ ਪਾਰਟੀਆਂ ਵਿਚਕਾਰ ਭਰੋਸੇ ਅਤੇ ਸਪਲਾਈ ਸਮਝੌਤੇ ਨੇ NDP ਤਰਜੀਹਾਂ ਤੇ ਵਿਧਾਨਕ ਵਚਨਬੱਧਤਾਵਾਂ ਦੇ ਬਦਲੇ ਭਰੋਸੇ ਦੇ ਵੋਟ ਤੇ ਲਿਬਰਲ ਸਰਕਾਰ ਦਾ ਸਮਰਥਨ ਕਰਨ ਲਈ NDP ਨੂੰ ਵਚਨਬੱਧ ਕੀਤਾ। ਇਹ ਸੌਦਾ, ਜਿਸ ਨੇ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਹੋਂਦ ਨੂੰ ਯਕੀਨੀ ਬਣਾਇਆ, ਸੰਘੀ ਪੱਧਰ ਤੇ ਦੋ ਪਾਰਟੀਆਂ ਵਿਚਕਾਰ ਅਜਿਹਾ ਪਹਿਲਾ ਰਸਮੀ ਸਮਝੌਤਾ ਸੀ। ਪਰ ਪਿਛਲੇ ਕੁਝ ਸਮੇਂ ਤੋਂ ਸਰਕਾਰ ਅਤੇ NDP ਦਰਮਿਆਨ ਸਬੰਧਾਂ ਵਿੱਚ ਖਟਾਸ ਆਉਣੀ ਸ਼ੁਰੂ ਹੋਈ, ਜਦੋਂ ਨਿਊ ਡੈਮੋਕ੍ਰੈਟਿਕ ਪਾਰਟੀ ਵੱਲੋਂ ਲਗਾਤਾਰ ਦੇਸ਼ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਰਹੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।